ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ। ਤੇ ਅੱਜ ਅਸੀਂ ਉਦਾਂ ਹੀ ਜਿਵੇਂ ਪਹਿਲਾਂ ਆਪਾਂ ਪੰਜ ਗਰਾਈਆਂ ਦੇ ਰਸਤੇ ਟਰਾਈ ਲੈਣ ਆਉਣੇ ਆ ਸਾਈਕਲਾਂ ਦੀ, ਅੱਜ ਆਏ ਹੋਏ ਆ ਨੌ ਅਗਸਤ ਦੋ ਹਜ਼ਾਰ ਪੱਚੀ ਤੇ ਅੱਜ ਨਵੇਂ ਸੱਜਣ ਨਾਲ। ਹੋਰ ਬਾਈ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੈਂ ਤਰਸੇਮ ਸਿੰਘ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਈਕਲ ਲੈਣ ਆਇਆ ਵੀਰ ਜੀ ਤੋਂ। ਬਹੁਤ ਵਧੀਆ ਸਾਈਕਲ ਦਿੱਤਾ ਵੀਰ ਜੀ ਨੇ, ਜਿਵੇਂ ਦੀ ਕੰਡੀਸ਼ਨ ਦਿਖਾਈ ਸੀ, ਕੀਤੀ ਸੀ, ਸੇਮ ਟੂ ਸੇਮ ਉਦਾਂ ਦੀ ਹੀ ਹੈ।
ਠੀਕ ਆ ਬਾਈ, ਜਿਵੇਂ ਬਾਈ ਆਪਾਂ ਜਿਵੇਂ ਮੰਨ ਲਓ ਫੋਟੋ ਭੇਜੀ ਸੀ ਨਾ, ਉਹੀ ਚੀਜ਼ ਆ ਨਾ ਬਾਈ? ਜਿਵੇਂ ਬਿਲਕੁਲ
ਸੇਮ ਸੇਮ ਸੇਮ, ਕੋਈ ਇੱਕ ਪਰਸੈਂਟ ਦਾ ਫਰਕ ਨਹੀਂ ਹੈ ਜੀ।
ਠੀਕ ਹੈ।
ਬਹੁਤ ਵਧੀਆ ਟਾਇਰ ਬਿਲਕੁਲ ਨਾਲ ਦੇ, ਗੁੱਟੀ ਪੂਰੀ ਹੈ।
ਠੀਕ ਹੈ।
ਰੀਜਨਲ ਪੂਰੀ, ਹਰ ਚੀਜ਼ ਰੀਜਨਲ ਓਕੇ ਵਾਲੇ ਸਟicker ਵੀ ਹਜੇ ਲੱਗੇ ਹੋਏ ਆ ਜੀ।
ਠੀਕ ਹੈ ਜੀ। ਤੇ ਵੀਰੇ ਆਪਾਂ ਆਰਡਰ ਮੰਨ ਲਓ ਕਰੇ ਨੂੰ ਵੀਰੇ ਕਿੰਨਾ ਕੁ ਟਾਈਮ ਹੋ ਗਿਆ ਜੀ ਤੁਹਾਡੇ ਇਹ?
ਇਹ ਵੀਰ ਜੀ ਅ, ਬੁੱਧਵਾਰ ਗੱਲ ਹੋਈ ਹੈ ਜੀ ਆਪਣੇ, ਤੇ ਤੁਸੀਂ ਕੱਲ ਮੈਨੂੰ ਫੋਨ ਕਰਤਾ ਸੀ ਵੀ ਤੁਹਾਡਾ ਸਾਈਕਲ ਰੈਡੀ ਹੈ ਸਵੇਰ ਅੱਠ ਵਜੇ, ਤੇ ਅੱਜ ਆਪਾਂ ਲੈਣ ਆਏ ਆ ਜੀ ਸਾਈਕਲ।
ਠੀਕ ਹੈ ਵੀਰੇ। ਠੀਕ ਠੀਕ ਹੈ ਬਾਈ। ਠੀਕ ਹੈ ਬਾਈ। ਤੇ ਵੀਰ ਉਹਨਾਂ ਨੂੰ ਆਪਾਂ ਦਿੱਤਾ ਆਹ Btwin ਪੰਜ ਸੌ ਚਾਲੀ ਤੇ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ, ਬਾਕੀ ਗੱਲਾਂ ਬਾਤਾਂ ਕਰਦੇ ਆ ਘਰੇ ਜਾ ਕੇ। ਠੀਕ ਹੈ ਜੀ। ਆਜੋ ਆਜੋ ਵੀਰੇ ਕੋਈ।
ਸਰਕਲ ਆ ਤੇ ਕਰੀਦੀ ਆ, ਤੇ ਉਹ ਆਉਣਾ ਸੀ ਉਹਨੇ ਦੂਜੇ ਵੀਰ ਨੇ ਨਾਲ, ਕਹਿੰਦਾ ਮੈਂ ਵੀ ਆਉਣਾ।
ਹਾਂਜੀ ਹਾਂਜੀ। ਠੀਕ ਠੀਕ।
ਬਹੁਤ ਕਰਦੇ ਜੀ ਅੱਜ ਕੱਲ੍ਹ, ਆਪਣੇ ਬੇਟਿਆਂ ਨੂੰ ਨਾਲ ਲੈ ਕੇ ਆਉਂਦੇ ਜੀ, ਫੈਮਿਲੀ ਕਪਲਸ ਬਹੁਤ ਨਿਕਲਦੇ ਆ ਜੀ।
ਨਹੀਂ ਨਹੀਂ, ਬਹੁਤ ਸਾਈਕਲਿੰਗ ਬਹੁਤ ਹੋਣ ਲੱਗ ਗਈ, ਇੰਦਰਜੀਤ ਦਾ ਪਤਾ ਹੀ ਨਹੀਂ।
ਈਵਨਿੰਗ 'ਚ ਵੀ, ਸੁਬਾਹ ਵੀ, ਵੈਸੇ ਵੀ ਗਰੁੱਪ ਬਣਾ ਕੇ ਬੜੇ ਬੰਦੇ ਗਏ ਆ ਜੀ।
ਸਹੀ ਹੈ ਵੀਰੇ, ਬਹੁਤ ਸੋਹਣਾ ਸੋਹਣਾ ਲੱਗੇ ਬਾਈ ਇਹ ਲੱਗ ਜਿਵੇਂ ਸਾਈਕਲਿੰਗ ਨਾਲ ਪੂਰਾ ਪੰਜਾਬ ਹੀ ਜੁੜਿਆ ਹੋਇਆ ਇਸ ਟਾਈਮ। ਬਾਕੀ ਵੀਰੇ ਪਤਾ ਕੀ ਆ, ਮੰਨ ਲਓ ਇਹਦੇ ਨਾਲ ਮਾਈਂਡ ਫਰੈਸ਼ ਵਾਲੀ ਵੀ ਗੱਲ ਆ ਬਾਈ।
ਹਾਂਜੀ।
ਕਿਉਂ ਜਦੋਂ ਆਪਾਂ ਬਾਹਰ ਨਿਕਲਦੇ ਆ ਵੀਰੇ ਸਾਰੀ ਸਟਰੈਂਥ ਦੇ ਵਿੱਚੋਂ ਘਰੋਂ, ਚਲੋ ਆਪਦੇ ਆਫਿਸ ਚੋਂ ਲਾ ਲਓ ਹਨਾ ਬਈ, ਇੱਕ ਚੀਜ਼ ਵੱਖਰਾ ਨਜ਼ਾਰਾ ਜਿਹੜਾ ਆਹ ਗੇੜਾ ਦੇਣਾ ਬਾਈ ਬਾਹਰ ਆਏ।
ਹਾਂਜੀ ਹਾਂਜੀ। ਮੇਰੇ ਨਾ ਮਦਰ ਨੂੰ ਥੋੜੀ ਪ੍ਰੋਬਲਮ ਆ ਗਈ, ਪਹਿਲਾਂ ਐਕਸਰਸਾਈਜ਼ ਜਿਮ ਜਿਮ ਜਾਈਦਾ ਸੀ, ਉਹ ਸਪਾਈਨ ਦੀ ਪ੍ਰੋਬਲਮ ਆ ਗਈ ਉਹਨਾਂ ਨੂੰ ਘਰੇ।
ਅੱਛਾ ਜੀ। ਹਾਂ ਹਾਂ ਵੀਰੇ।
ਉਹ ਡਿਸਕ ਡੁਸਕ ਵੀ ਕਾਫੀ ਚਾਰ ਪੰਜ ਡਿਸਕ ਡਿਫੈਕਟ ਜਿਹਾ ਹੋ ਗਏ।
ਅੱਛਾ ਬਾਈ।
ਹੁਣ ਸਗੋਂ ਉਹ ਥੋੜੇ ਜਿਹੇ ਸੈੱਟ ਜਿਹੇ ਹੋਏ ਤਾਂ ਅਸੀਂ ਸਾਈਕਲ ਆਪ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਤੇ ਅੱਜ ਨੌਂ ਅਗਸਤ ਦੋ ਹਜ਼ਾਰ ਪੱਚੀ ਤੇ ਅੱਜ ਗੱਲਬਾਤ ਕਰਵਾਉਂਦੇ ਆ। ਵੀਰ ਆਪਣੇ ਕੋਲ ਪਹੁੰਚੇ ਅੱਜ ਸਾਈਕਲ ਲੈਣ ਤੇ ਕਿੱਥੋਂ ਆਇਆ, ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਇਆ ਜੀ, ਪਿੰਡ ਮੇਰਾ ਰਪਾਣਾ।
ਠੀਕ ਹੈ ਜੀ।
ਤੇ ਅੱਜ ਅਸੀਂ ਬਾਈ ਹਜ਼ਾਰਾਂ ਤੋਂ ਡਿਮਾਂਡ ਕੀਤੀ ਸੀ ਪੰਜ ਸੌ ਵੀਹ, Btwin ਪੰਜ ਸੌ ਵੀਹ ਦੀ ਬਲੈਕ ਕਲਰ 'ਚ, ਤੇ ਉਹਨਾਂ ਨੇ ਉਸ ਟਾਈਮ ਸਾਨੂੰ ਨਹੀਂ ਮਿਲਿਆ।
ਹਾਂਜੀ ਵੀਰੇ।
ਭਾਜੀ ਨੇ ਉਹਨਾਂ ਨੇ ਮੈਨੂੰ ਪੰਜ ਸੌ ਵੀਹ ਦੀ ਥਾਂ ਇਦੂ ਉੱਪਰਲਾ ਮਾਡਲ ਪੰਜ ਸੌ ਚਾਲੀ ਦਿੱਤਾ।
ਹਾਂਜੀ ਵੀਰੇ।
ਸਾਈਕਲ ਬਹੁਤ ਵਧੀਆ ਜੀ, ਬਹੁਤ ਵਧੀਆ ਡੀਲ ਦਿੱਤੀ। ਸਾਰਾ ਨਿਊ ਸਾਈਕਲ ਹੈ, ਬ੍ਰਾਂਡ ਨਿਊ ਸਾਈਕਲ, ਨੱਬੇ ਪਚਾਨਵੇਂ ਪਰਸੈਂਟ ਕੰਡੀਸ਼ਨ ਕਹਿ ਸਕਦੇ ਹੋ ਤੁਸੀਂ ਸਾਈਕਲ ਦੀ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਬਾਕੀ ਵੀਰੇ ਜਿਵੇਂ ਆਪਾਂ ਰੇ- ਸਾਈਕਲ ਦੀ ਰਾਈਡ ਲਿਆ ਲੈ ਕੇ ਆਏ ਆ ਤੇ ਚਲਾਉਣ ਤੇ ਬਾਈ?
ਬਹੁਤ ਵਧੀਆ ਜੀ, ਸਮੂਥ, ਸਾਰੇ ਗੇਅਰ ਸ਼ਿਫਟਿੰਗ, ਸਾਰਾ ਚਲਾਏ ਤੋਂ ਹਾਰਡ, ਨਾਰਮਲ, ਸਭ ਬਿਲਕੁਲ ਬਹੁਤ ਵਧੀਆ ਰਾਈਡ ਹੋਈ ਜੀ।
ਹਾਂਜੀ, ਠੀਕ ਹੈ ਜੀ। ਠੀਕ ਆ ਬਾਈ। ਤੇ ਬਾਕੀ ਵੀਰੇ ਤੁਹਾਨੂੰ ਜਿਵੇਂ ਆਪਾਂ ਪਹਿਲਾਂ ਕਿਹਾ ਸੀ ਨਾ ਵੀ ਜਿਵੇਂ ਮੰਨ ਲਓ ਜੇ ਤੁਸੀਂ ਲੋਕਲ ਚਲਾਉਣਾ ਤਾਂ ਚਲਵਾ ਚਲਾ ਸਕਦੇ ਹੋ, ਜੇ ਲੌਂਗ ਰਾਈਡ ਜਾਣਾ ਤਾਂ ਇੱਕ ਵਾਰੀ ਸਰਵਿਸ ਕਰਾ ਲਿਓ।
ਚਲਾ ਸਕਦੇ ਹੋ। ਇੱਕ ਵਾਰੀ ਸਰਵਿਸ, ਹਾਂਜੀ, ਉਹ ਤੁਸੀਂ ਕਿਹਾ ਵੀ ਜਿਵੇਂ ਬਾਹਰ ਲੰਮਾ ਟੂਰ ਕੱਢਣਾ, ਇੱਕ ਵਾਰੀ ਇਹਦੇ ਤੇ ਸਰਵਿਸ ਜ਼ਰੂਰ ਆ।
ਹਾਂਜੀ ਹਾਂਜੀ
ਉਹ ਤਾਂ ਆਪਾਂ ਆਪਣੇ ਮੋਟਰਸਾਈਕਲ ਗੱਡੀ ਦੀ ਵੀ ਕਰਾਉਂਦੇ ਆ ਜੀ, ਇਸ ਲਈ ਜ਼ਰੂਰੀ ਹੈ ਜੀ ਇਹਦੀ ਕਰਾਉਣੀ।
ਹਾਂਜੀ ਹਾਂ, ਕਰਵਾਉਣੇ ਆ ਕਰਵਾਉਣੇ ਆ ਜੀ, ਹਾਂ ਉਹ ਹਾਂਜੀ ਜ਼ਰੂਰੀ ਆ ਉਹ ਚੀਜ਼।
ਹਾਂਜੀ,
ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਾਈ, ਧੰਨਵਾਦ।
Thank you.
ਤੇ ਬਾਈ ਉਹਨਾਂ ਨੂੰ ਆਪਾਂ ਸਾਈਕਲ ਦਿੱਤਾ Btwin, ਕੰਡੀਸ਼ਨ ਚੈੱਕ ਕਰ ਸਕਦੇ ਹੋ। ਜਿਵੇਂ ਆਪਾਂ ਚਾਰ ਪੰਜ ਦਿਨ ਪਹਿਲਾਂ ਵੀਡੀਓ ਪਾਈ ਸੀ ਇੱਕ, ਉਹੀ Btwin ਪੰਜ ਸੌ ਚਾਲੀ ਆ ਇਹ, ਉਹ ਆਪਾਂ ਐਲ ਸਾਈਜ਼ ਦੇ ਵਿੱਚ ਦਿੱਤਾ ਸੀ ਤੇ ਇਹ ਆਪਾਂ ਦਿੱਤਾ ਐਮ ਸਾਈਜ਼ ਦੇ ਵਿੱਚ। ਟਾਇਰ ਵਗੈਰਾ ਬਿਲਕੁਲ Btwin ਦੇ ਨਾਲ ਦੇ ਚੈੱਕ ਕਰ ਸਕਦੇ ਹੋ। ਤੇ ਹੁਣ ਅਸੀਂ ਰਾਈਡ ਲੈ ਕੇ ਆਏ ਆ, ਉਹਦੇ ਕਰਕੇ ਆ ਮਿੱਟੀ ਵਗੈਰਾ ਲੱਗ ਗਈ, ਨਹੀਂ ਟਾਇਰ ਤੁਹਾਨੂੰ ਜਮਾਂ ਹੀ ਦਿਖਾ ਦਿੰਦੇ ਪੂਰੇ, ਗੁੱਡੀ ਹਜੇ ਖੜੀ ਆ ਸਾਈਕਲ ਦੀ ਟਾਇਰ ਦੀ। ਤੇ ਬਾਕੀ ਆ ਐਲਟਸ ਦੇ ਇਹਦੇ ਆਹ ਸ਼ਿਫਟਰ ਵਗੈਰਾ ਲੱਗੇ ਹੋਏ ਆ, Btwin ਦੀਆਂ ਹਾਈਡ੍ਰੋਲਿਕ ਬ੍ਰੇਕਾਂ ਤੇ ਕੰਡੀਸ਼ਨ ਪੂਰੀ ਓਕੇ, ਕੈਸਟ ਦੀ ਵੀ ਕੰਡੀਸ਼ਨ ਪੂਰੀ ਓਕੇ ਆ।
ਸਮਾਨ
ਜਿਵੇਂ ਕਹਿ ਦਈਏ ਵੀ ਜਿਹੜੀਆਂ ਗਰਾਰੀਆਂ ਨਾ, ਆਹ ਦੰਦੇ ਖੁੰਡੇ ਹੋਣੇ ਚਾਹੀਦੇ ਆ। ਮੰਨ ਲਓ ਜੇ ਤਿੱਖੇ ਨੇ ਤਾਂ ਸਾਈਕਲ ਪੂਰਾ ਚੱਲਿਆ ਹੋਇਆ ਹੈਗਾ। ਤੇ ਆ ਐਲਟਸ ਦਾ ਇਹਦਾ ਟੌਪ ਲੱਗਿਆ ਹੋਇਆ ਡਰਿਲਰ, ਇੱਕ ਐਲਟਸ ਦੇ ਵਿੱਚ ਥੋੜ੍ਹਾ ਜਿਹਾ ਬੇਸ ਵੀ ਆਉਂਦਾ, ਇਹ ਇਹਨਾਂ ਦਾ ਟੌਪ ਲੱਗਿਆ ਹੋਇਆ ਸ਼ਿਮਾਨੋ ਦਾ ਐਲਟਸ ਦਾ। ਤੇ Btwin ਦੇ ਟਾਇਰ ਪਿਛਲਾ ਵੀ ਦੋਨੇ ਨਾਲ ਦੇ ਆ ਟਾਇਰ। ਤੇ ਸੱਠ ਇਕਾਹਠ ਦਾ ਇਹਦਾ ਅਲਾਏ ਫਰੇਮ ਹੁੰਦਾਗਾ, ਸਾਰੇ ਭਰਾਵਾਂ ਨੂੰ ਪਤਾ ਹੀ ਆ। ਤੇ ਸਾਈਜ਼ ਇਹਦਾ ਰਹਿ ਗਿਆ ਐਮ ਤੇ ਮਾਡਲ ਹੈਗਾ ਇਹ ਪੰਜ ਸੌ ਚਾਲੀ। ਸਟਿੱਕਰ ਵਗੈਰਾ। ਤੇ ਵੀਰੇ ਉਹ ਮੈਨੂੰ ਇੱਕ ਚੀਜ਼ ਦੱਸਿਓ ਵੀ ਜਿਹੜੀ ਆਪਾਂ ਤੁਹਾਨੂੰ ਉੱਥੇ ਦਿਖਾਈ ਦੀ ਸੜਕ ਤੇ, ਤੇ ਓਕੇ ਟੈਸਟਡ ਵਾਲਾ।
ਹਾਂ, ਜੋ ਆਪਾਂ ਨਵਾਂ ਸਾਈਕਲ ਲੈਨੇ ਓਕੇ ਵਾਲਾ, ਦੋਵੇਂ ਸਟਿੱਕਰ ਉੱਪਰ ਵੀ ਤੇ ਨੀਚੇ ਉਵੇਂ ਗ੍ਰੀਨ ਸਟਿੱਕਰ ਲੱਗੇ ਹੋਏ ਆ ਜਦੋਂ ਨਿਊ ਸਾਈਕਲ ਦਿੰਦੇ ਆ ਜੀ।
ਹਾਂਜੀ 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 ਬਾਈ।
ਹਾਂਜੀ,
ਤੇ ਆਪਾਂ ਕਹੀਏ ਦੇਖੋ ਸੋਚਣ ਵਾਲੀ ਗੱਲ ਆ ਵੀਰੇ, ਜਿਵੇਂ ਦੋ ਹਜ਼ਾਰ ਵੀਹ ਇੱਕੀ ਮਾਡਲ ਆ ਇਹ ਵੀਹ, ਦੇਖੋ ਕਿੰਨੀ ਅਗਲੇ ਦੀ ਸਾਂਭ ਰੱਖੀ ਹੋਈ ਹੈ ਨਾ ਸਾਈਕਲ।
ਸਾਂਭ ਸਾਂਭ ਵੀ ਰੱਖੀ ਆ, ਲੱਗਦਾ ਨਹੀਂ ਇਹ ਜੀ। ਵੱਧ ਤੋਂ ਵੱਧ ਦੇਖੇ ਤੋਂ ਇਹ ਦੱਸਾਂਗੇ ਤਾਂ ਲੱਗੂਗਾ ਇਹ ਪੁਰਾਣਾ, ਨਹੀਂ ਤਾਂ ਨਹੀਂ।
ਹਾਂਜੀ ਹਾਂ ਹਾਂਜੀ ਹਾਂ,
ਜਾਂ ਜਿਹਨੂੰ ਪਤਾ ਵੀ Btwin ਆਉਣੇ ਬੰਦ ਹੋ ਗਿਆ, ਇਹ ਮਾਡਲ ਬੰਦ ਹੋਇਆ, ਜਾਂ ਉਹ ਬੰਦਾ ਪਛਾਣ ਸਕਦਾ ਜਿਹੜਾ ਸਾਈਕਲਿੰਗ ਕਰਦਾ।
ਸਹੀ ਹੈ ਬਾਈ, ਸਹੀ। ਹਾਂਜੀ ਹਾਂਜੀ ਹਾਂ।
ਜੇ ਉਹ ਕਿਸੇ ਨੂੰ ਦੱਸੀਏ ਤਾਂ ਉਹਨੇ ਕਹਿਣਾ ਵੀ ਨਵਾਂ ਹੀ ਲੈ ਕੇ ਆਇਆ, ਕਿਉਂਕਿ ਟਾਇਰ ਦੀ ਗੁੱਟੀ ਵੀ ਪੂਰੀ ਹੈ, ਟਾਇਰ ਬਿਲਕੁਲ ਨਵੇਂ ਹੈ
ਤੇ ਜਿਵੇਂ ਆਪਾਂ ਸਹੀ ਗੱਲ ਆ ਵੀਰੇ। ਤੇ ਵੱਡੀ ਗੱਲ ਆ ਵੀਰੇ, ਰਮਨਪ੍ਰੀਤ ਬਾਈ ਅਬਲੂ ਨੇ ਨਾ ਆਪਾਂ ਤੋਂ ਦਵਾਇਆ ਸੀਗਾ ਇੱਕ ਬਾਲੇ ਵਾਲੀਆਂ ਤੋਂ ਨੇ ਬਾਈ ਹਨਾ, ਤੇ ਉਹਨਾਂ ਨੂੰ ਸਾਈਕਲ ਦਵਾਇਆ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ।
ਜੀ।
ਆਹੀ ਚੀਜ਼ ਦਿੱਤੀ ਸੀ ਬਾਈ ਉਹਨਾਂ ਨੇ ਉਹਨਾਂ ਨੂੰ ਆਪਾਂ।
ਠੀਕ ਹੈ ਜੀ।
ਤੇ ਬਾਈ ਉਹਨਾਂ ਨੂੰ ਵੀ ਪਤਾ ਵੀ ਪ੍ਰੋਫੈਸ਼ਨਲ ਚੀਜ਼ ਆ ਇੱਕ ਇਹ ਪ੍ਰੋਫੈਸ਼ਨਲ, ਜਿਵੇਂ ਆਪਣੇ ਸਾਈਕਲਿਸਟ ਨੇ ਨਾ।
ਹਾਂਜੀ, ਨਹੀਂ ਨਹੀਂ, ਬਹੁਤ ਵਧੀਆ, ਨੌ ਤਿੰਨ ਗੇਅਰਾਂ 'ਚ ਹੈ ਜੀ, ਬਹੁਤ ਵਧੀਆ ਸਮੂਥਨੈਸ ਆ, ਸਾਰਾ ਕੁਝ ਤੁਸੀਂ ਬਾਕੀ ਸਮਝਾਈ ਦਿੱਤਾ ਜੀ ਕਿੱਦਾਂ ਕਿੱਦਾਂ ਦੀ ਕੇਅਰ ਕਰਨੀ ਆ, ਜੋ ਆ ਸਾਰਾ ਕੁਝ ਓਕੇ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਤੇ ਹਾਂਜੀ ਤੇ ਵੱਡੀ ਗੱਲ ਆ ਵੀਰੇ, ਸੰਤੂਰ ਦੇ ਸ਼ੌਕਰ ਆ ਐਕਸ ਸੀ ਹੰਡਰਡ ਦੇ ਬਾਈ, ਜਿਹੜੀ ਵੱਡੀ ਗੱਲ ਆ ਹਨਾ ਬਹੁਤ।
ਹੂੰ ਲੋਕ ਇਨ ਆਊਟ, ਲੋਡ ਲੋਡ ਐਡਜਸਟੇਬਲ, ਸਾਰਾ ਕੁਝ ਸਹੀ ਹੈ ਜੀ।
ਹਾਂਜੀ ਹਾਂ, ਹਾਂਜੀ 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 ਬਾਕੀ ਸ਼ੀਟ ਨਾਲ ਦੀ ਬਾਈ, ਸਾਰਾ ਪ੍ਰੋਪਰ ਓਕੇ।
ਸੀਟ ਨਾਲ ਦੀ ਸਾਰਾ ਕੁਝ, ਕੁਇਕ ਰਿਲੀਜ਼ ਹੈ, ਅਪ ਡਾਊਨ ਜੋ ਹੁੰਦਾ।
ਹਾਂਜੀ ਹਾਂਜੀ ਦੋਨੇ ਕੁਇਕ ਰਿਲੀਜ਼ ਲੌਕ ਆ ਗਏ।
ਹਾਂਜੀ
ਤੇ ਸ਼ੁਕਰੀਆ ਬਾਈ। ਤੇ ਬਾਕੀ ਹੋਰ ਸੱਜਣ ਮਿੱਤਰ ਵੀਰੇ ਜੁੜੇ ਆ ਜਿਹੜੇ ਨਾਲ, ਜਿਵੇਂ ਮੰਨ ਲਓ ਵੀਰੇ ਇੱਕ ਅੱਜ ਕੱਲ੍ਹ ਥੋੜ੍ਹੀ ਜਿਹੀ ਨੌਜਵਾਨੀ ਨਾ ਨਸ਼ੇ ਵੱਲ ਜਾ ਰਹੀ ਆ, ਇੱਕ ਥੋੜ੍ਹਾ ਜਿਹਾ ਮੈਸੇਜ ਦੇ ਦਿਓ ਵੀਰੇ ਉਹਨਾਂ ਲਈ ਵੀ ਕਿਵੇਂ ਆਪਾਂ ਨੂੰ ਉਹ ਉਹ ਦਲਦਲ ਚੋਂ ਨਿਕਲਣਾ ਚਾਹੀਦਾ ਬਾਈ।
ਹਾਂਜੀ, ਜ਼ਰੂਰ, ਬਹੁਤ ਜ਼ਿਆਦਾ ਜੀ। ਕੋਈ ਨਾ ਕੋਈ ਗੇਮ ਕਰਨੀ ਚਾਹੀਦੀ ਹੈ ਜੀ।
ਹਾਂਜੀ
ਠੀਕ ਹੈ ਜੀ, ਇੰਨੇ ਤਾਂ ਹੈ ਨਹੀਂ ਆਪਾਂ ਦੱਸ ਦਈਏ ਕਿਸੇ ਨੂੰ ਜਾਂ ਕੁਝ ਵੀ।
ਹਾਂਜੀ
ਗੇਮ ਹੋਵੇ, ਪੜ੍ਹਾਈ ਵੱਲ ਜਾਓ ਜਾਂ ਸਾਈਕਲਿੰਗ ਬੈਸਟ ਹੈ, ਮਾਈਂਡ ਫਰੈਸ਼ ਹੁੰਦਾ, ਆਪਦੇ ਸਟ੍ਰੈਸ ਦੂਰ ਹੁੰਦੇ ਆ।
ਹਾਂਜੀ ਬਾਈ, ਹਾਂਜੀ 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 ਸਹੀ ਹੈ ਬਾਈ।
ਕੋਈ ਗੇਮ, ਸਪੋਰਟਸ, ਕਿਸੇ ਵੀ ਤਰ੍ਹਾਂ ਦਾ ਕੁਝ ਵੀ ਕਰ ਕੀਤਾ ਜਾਵੇ ਤਾਂ ਆਪਾਂ ਨਸ਼ਾ ਤੋਂ, ਹਾਂ ਹਾਂ ਹਾਂਜੀ ਹਾਂਜੀ, ਜ਼ਿਆਦਾ ਫੋਕਸ ਰੱਖੇ।
ਹਾਂਜੀ ਹਾਂਜੀ ਕਿਤਾਬ ਕਿਤਾਬਾਂ ਨਾਲ, ਹਾਂਜੀ ਕਿਤਾਬਾਂ ਪੜ੍ਹੋ ਆਪਦਾ ਹਨਾ ਜੀ, ਉਹ ਚੀਜ਼ਾਂ ਵਧੀਆ। ਹਾਂਜੀ ਹਾਂਜੀ ਹਾਂਜੀ
ਬਾਕੀ ਪੇਰੈਂਟਸ ਨੂੰ ਵੀ ਥੋੜ੍ਹਾ ਜਿਹਾ ਬੱਚੇ ਵੱਲ ਨਾ ਧਿਆਨ ਦੇਣਾ ਚਾਹੀਦਾ ਜੀ।
ਹਾਂਜੀ ਹਾਂ, ਜ਼ਰੂਰੀ ਹੈ।
ਬੱਚੇ ਦੇ ਬਿਹੇਵੀਅਰ ਤੋਂ ਪਤਾ ਲੱਗ ਸਕਦਾ, ਪੇਰੈਂਟਸ ਹੀ ਜ਼ਿਆਦਾ ਕਰ ਸਕਦੇ ਆ ਵੀ ਕਿੱਦਾਂ ਦਾ ਕਿੱਦਾਂ ਦਾ ਨਹੀਂ ਆ, ਬਿਹੇਵੀਅਰ ਚੇਂਜ ਹੈ ਬੱਚੇ ਦਾ ਕਿਵੇਂ, ਉਹਨਾਂ ਨਾਲ ਗੱਲਬਾਤ ਕਰੋ, ਫਰੈਂਡਲੀ ਮਾਹੌਲ ਰੱਖੋ ਉਹਨਾਂ ਲਈ, ਆਪਦੇ ਨਾਲ ਵਧੀਆ ਰਹੋ, ਬੱਚਾ ਆਪਣੀ ਪ੍ਰੋਬਲਮਸ ਸ਼ੇਅਰ ਕਰਦਾ ਫਿਰ ਪੇਰੈਂਟਸ ਨਾਲ।
ਹਾਂਜੀ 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 ਸਹੀ ਹੈ ਵੀਰੇ। ਹਾਂਜੀ ਵੀਰੇ, ਸਹੀ ਹੈ, ਸਹੀ ਹੈ ਵੀਰੇ। ਤੇ ਸ਼ੁਕਰੀਆ ਬਾਈ ਤੁਹਾਡਾ, Akaal old cycle ਮੌ ਸੇਵਾ ਦਾ ਮੌਕਾ ਦਿੱਤਾ ਤੁਸੀਂ ਆਪਾਂ ਨੂੰ, ਤੇ ਅੱਗੇ ਜੋ ਜ਼ਰੂਰ ਸ਼ੇਅਰ ਕਰਿਓ ਹਨਾ ਵੀਰੇ।
Thank you, ਜ਼ਰੂਰ ਜੀ, ਮਿਹਰਬਾਨੀ ਜੀ, ਤੁਹਾਨੂੰ ਬਹੁਤ ਵਧੀਆ ਸਾਈਕਲ ਦਿੱਤਾ ਤੁਸੀਂ, ਨਾਲੇ ਦਿੱਤਾ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਅਰੇਂਜ ਕਰਾ ਕੇ।
ਤੇ ਬਾਕੀ ਜਿਵੇਂ ਬਾਈ ਸੌ ਹਾਂਜੀ ਜਿਵੇਂ ਬਾਕੀ ਨਹੀਂ ਨਹੀਂ ਸ਼ੁਕਰੀਆ ਬਾਈ ਤੁਹਾਨੂੰ। ਨਹੀਂ ਨਹੀਂ ਸ਼ੁਕ
ਬੁੱਧਵਾਰ ਕਾਲ ਕੀਤੀ ਆਪਾਂ ਤੁਹਾਨੂੰ, ਤੁਸੀਂ ਕੱਲ ਮੈਨੂੰ ਸਵੇਰ ਅੱਠ ਵਜੇ ਕਾਲ ਕਰਤੀ ਵੀ ਤੁਹਾਡਾ ਸਾਈਕਲ ਆ ਗਿਆ, ਆ ਕੇ ਲੈ ਜਾਓ, ਰੈਡੀ ਹੈ ਜੀ।
ਹਾਂਜੀ ਹਾਂਜੀ ਠੀਕ, ਸ਼ੁਕਰੀਆ ਬਾਈ, ਧੰਨਵਾਦ। ਤੇ ਬਾਕੀ ਵੀਰੇ ਜਿਵੇਂ ਸਾਉਣ ਦਾ ਮਹੀਨਾ ਚੱਲ ਰਿਹਾ, ਇੱਕ ਤੁਹਾਡੇ ਵੱਲੋਂ ਵੀ ਚਲੋ ਜ਼ਿਆਦਾ ਨਾ ਪਿੰਡ ਦੇ ਵਿੱਚ ਤੁਸੀਂ ਸੱਜਣ ਮਿੱਤਰਾਂ ਨੂੰ, ਨੌਜਵਾਨਾਂ ਨੂੰ ਲੈ ਕੇ ਇੱਕ ਦਰਖਤਾਂ ਦੀ ਜ਼ਰੂਰ ਬਾਈ ਉਹ ਕਰਿਓ ਸੇਵਾ ਹਨਾ।
ਹਾਂਜੀ, ਬਹੁਤ ਸਭ ਲਾ ਰਹੇ ਜੀ ਆਪਦੇ ਦੇ ਵਾਹਣਾਂ 'ਚ, ਸਭ ਲਾਉਂਦੀ ਲਾਈਦਾ, ਲਾਉਂਦੇ ਆ, ਕਰ ਰਹੇ ਆ।
ਹਾਂਜੀ ਹਾਂ, ਹਾਂਜੀ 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 ਹਾਂਜੀ
ਸਾਡਾ ਇੱਕ ਮਿੱਤਰ ਹੈ ਪਰਮਵੀਰ ਸਿੰਘ ਖਾਲਸਾ, ਉਹਨੇ ਪਿੰਡ ਦੇ ਫਿਰਨੀ ਐ ਸਵਾਰੀ ਆ, ਨਾਲ ਬੱਚੇ ਬਹੁਤ ਜੁੜੇ ਆ, ਦਰਖਤ ਉਹਨਾਂ ਦੇ ਗਾਰਡ ਲਾਏ, ਟਰੀ ਗਾਰਡ ਲਾਏ ਪਰਸਨਲੀ ਬਣਵਾ ਕੇ ਪਿੰਡ ਦੀ ਸਪੋਰਟ ਨਾਲ, ਬਹੁਤ ਵਧੀਆ ਕਰ ਰਿਹਾ ਜੀ ਉਹ ਮੁੰਡਾ।
ਹਾਂਜੀ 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 ਸਹੀ ਆ। ਹਾਂਜੀ ਹਾਂ। ਤੇ ਬਾਕੀ ਵੱਡੀ ਗੱਲ ਆ ਤੇ ਬਾਈ ਬਾਈ ਉਹਨਾਂ ਨੂੰ ਚਲੋ ਜਿਹੜੇ ਆਪਾਂ ਨੂੰ ਦੇਖਦੇ ਆ ਉਹਨਾਂ ਨੂੰ ਵੀ ਆਪਾਂ ਇਹ ਚੀਜ਼ ਕਹਿਣੀ ਚਾਹੁੰਦੇ ਆ ਵੀ ਆਪਾਂ ਇਕੱਲਾ ਕਹਿ ਹੀ ਨਹੀਂ ਰਹੇ, ਆਪਣੇ ਵੀ ਪਿੰਡ ਦੇ ਵਿੱਚ ਚਾਰ ਸੌ ਬੂਟਾ ਆਇਆ ਪਿਆ ਗਾ ਬਈ, ਬਸ ਇਕੱਲੇ।
ਹਾਂ, ਪਿੰਡ ਦੀ ਹਰਿਆਲੀ ਸਾਰੇ ਪਾਸੇ ਦੱਸਦੀ ਹੈ ਜੀ।
ਹਾਂ ਹਾਂਜੀ ਹਾਂ, ਹਰਿਆਲੀ।
ਮੈਂ ਜਿੱਧਰ ਦੀ ਆਇਆ, ਪੰਜ ਗਰਾਈ ਪਿੰਡ ਹੈ ਜੀ, ਜਿੱਧਰ ਰਾਈਡ ਲਈ ਸੀ, ਉਸੇ ਪਿੰਡ ਤੋਂ ਦਰਖਤ ਦਰਖਤ ਦੱਸਦੇ ਜੀ, ਐਂ ਲੱਗਦਾ ਬਹੁਤ ਵਧੀਆ ਮਾਹੌਲ ਹੈ ਜੀ।
ਹਾਂਜੀ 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 ਹਾਂ। ਤੇ ਵੱਡੀ ਗੱਲ ਆ ਵੀਰੇ, ਚਾਰ ਸੌ ਦਰਖਤ ਹੋਰ ਆਇਆ ਪਿਆ ਆਪਣੇ ਪਿੰਡ ਨੂੰ, ਉਹ ਵੀ ਛੇਤੀ ਨੌਜਵਾਨਾਂ ਨੂੰ ਲੈ ਕੇ ਲਾਉਣ ਲੱਗਦੇ ਆ ਬਸ। ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਦਿਲੋਂ ਬਾਈ, ਤੇ ਸਾਨੂੰ ਸੇਵਾ ਦਾ ਮੌਕਾ ਦੇਣ ਲਈ।
Thank you.
ਤੇ Btwin ਪੰਜ ਸੌ ਚਾਲੀ ਕੰਡੀਸ਼ਨ ਤੁਸੀਂ ਚੈੱਕ ਕਰ ਚੁੱਕੇ ਹੋ, ਤੇ ਜਿਸ ਸੱਜਣ ਮਿੱਤਰ ਵੀਰ ਨੇ ਵੀ ਲੈਣਾ ਆਪਾਂ ਨੂੰ ਫੋਨ ਕਰਕੇ ਬੁੱਕ ਕਰਵਾ ਸਕਦਾ ਸਾਈਕਲ, ਤੇ ਦੋ ਤਿੰਨ ਦਿਨਾਂ ਦੇ ਵਿੱਚ ਹੱਲ ਹੋ ਜਾਂਦਾ ਸਾਈਕਲ ਦਾ। ਤੇ ਆਉਂਦਾ ਵੀਰੇ ਇਹ ਆਊਟ ਆਫ ਸਟੇਟ ਹੀ, ਆਪਾਂ ਇਹ ਨਹੀਂ ਹੈਗਾ ਵੀ ਬਾਈ ਨੂੰ ਪੰਜਾਬ ਚੋਂ ਲਿਆਤਾ, ਇਹ ਆਪਣੇ ਡੀਲਰ ਨੇ ਜਿਹੜੇ ਉਹ ਡੀਲਰ ਬਾਹਰੋਂ ਹੀ ਲਿਆ ਕੇ ਦਿੰਦੇ ਆ।
ਹੂੰ
ਸ਼ੁਕਰੀਆ ਬਾਈ, ਧੰਨਵਾਦ।
ਆ ਬਈਆ ਮੈਂ।
ਆਹ ਚੀਜ਼ ਦੇਖਿਓ ਵੀਰੇ, ਕਿੰਨੀ ਲਾਈਟ ਆ। ਅਲਮੀਨੀਅਮ ਕਰਕੇ ਨਾ ਹਲਕਾ ਬਹੁਤ ਆ।
ਕਰ ਦਈਏ
ਤੇ ਹੁਣ ਪਲੇ ਉਹ ਤੁਸੀਂ ਉਹ ਕਰ ਦਿਓ, ਦੱਬ ਦਿਓ ਮਾੜਾ, ਪੁਸ਼ ਕਰ ਦਿਓ ਇਹਨਾਂ ਨੂੰ, ਫਿਊਜ਼ ਪੁਸ਼ ਕਰਕੇ ਉਧਰੋਂ ਚੱਲ ਪਲੇ ਕਰ ਕਰਤਾ। ਆ ਜਾ ਇੱਧਰ ਦੇਖੋ ਵੀਰੇ। ਆ ਜਾ, ਆ ਜਾ। ਇੱਥੋਂ ਦੀ ਵਿਚਾਲ ਦੀ ਹੋਈ ਵੀਰੇ, ਤੁਸੀਂ ਵਿਚਾਲ ਦੀ ਹੋਈ ਉੱਧਰ ਨੂੰ, ਮੈਂ ਇੱਥੋਂ ਫੜ ਲੈਂਦਾ। ਇੱਕ ਨਾ ਸੌਰੀ ਯਾਰ, ਇਹਨੂੰ ਘੁਮਾਇਓ ਵੀਰੇ ਐਂ। ਆ ਇਹਦਾ ਨਾ ਸ਼ਿਫਟਰ ਥੱਲੇ ਆ ਗਿਆ, ਸ਼ਿਫਟਰ ਇਹਨੂੰ ਘੁਮਾ ਲਓ ਐਂ ਬਸ। ਹਾਂ, ਐਂ ਘੁਮਾ ਲਓ। ਚਲੋ, ਤੇ ਥੋੜਾ ਜਿਹਾ ਇਹਨੂੰ ਹੈਂਡਲ ਉੱਤੇ ਹੀ ਚੱਕ। ਹਾਂ, ਬਸ ਆ ਆ ਗਿਆ, ਆ ਗਿਆ ਵੀਰੇ, ਲੋੜ ਹੀ ਨਹੀਂ, ਲੋੜ ਹੀ ਨਹੀਂ।
ਕੋਈ ਨਹੀਂ, ਮੈਂ ਉਹ ਸੀਟ ਅੱਗੇ ਕਰ ਦੇਣਾ ਸੀਟ ਅੱਗੇ ਕਰ ਆ ਗਿਆ।
ਆ ਗਿਆ, ਆ ਗਿਆ ਵੀਰੇ, ਆ ਗਿਆ। ਹਾਂ, ਇੱਕ ਉਹ ਸਟicker ਚੱਕ ਲਿਆ ਉਹ ਤਾਂ। ਹੂੰ ਹੂੰ ਸਾਰੇ ਪਿਆ ਇਹਦੇ ਸ਼ੀਟ ਤੇ ਲਾ ਦੋ ਵੀਰੇ। ਹਾਂ ਹਾਂ ਵੀਰੇ, ਉਹੀ ਉਹ ਸਹੀ ਆ, ਓਕੇ ਪ੍ਰੋਪਰ ਜਮਾ ਸਹੀ ਰਾਹ ਵੀਰੇ ਆਪਣਾ।
ਠੀਕ ਹੈ।
ਹੂੰ ਹੂੰ।
ਬਾ ਉਹ ਹਾਈਵੇ ਤੇ ਅੱਗੇ ਜਾ ਕੇ ਚੜਦਾ ਜੀ।
ਹਾਂਜੀ ਹਾਂਜੀ ਵੀਰੇ, ਠੀਕ ਆ ਬਾਈ, ਸ਼ੁਕਰੀਆ ਜੀ, ਧੰਨਵਾਦ।